ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਿੱਖ ਧਰਮ ਅਨੁਸਾਰ Guru Nanak dev ji ਦੇ ਸਿਧਾਂਤਾਂ ਵਿੱਚ ਵਰਤ ਰੱਖਣ ਜਾਂ ਤੀਰਥਾਂ ਤੇ ਜਾਣ ਦੀ ਪ੍ਰਥਾ ਨੂੰ ਸਵੀਕਾਰ ਨਹੀਂ ਕੀਤਾ ਗਿਆ। ਇਸ ਵੀਡੀਓ ਗੁਰਬਾਣੀ ਰਾਹੀਂ ਜਾਣਾਂਗੇ ਕਿ ਵਰਤ ਜਾਂ ਤੀਰਥ ਵਰਗੀਆਂ ਚੀਜ਼ਾਂ ਨੂੰ ਸਿੱਖ ਧਰਮ ਵਿੱਚ ਅੰਧ ਵਿਸ਼ਵਾਸ ਦਾ ਦਰਜਾ ਕਿਉਂ ਦਿੱਤਾ ਗਿਆ ਹੈ। ਸਿੱਖ ਧਰਮ ਵਿੱਚ ਕਿਸ ਤਰ੍ਹਾਂ ਦਾ ਵਰਤ ਰੱਖਣ ਲਈ ਸਾਨੂੰ ਕਿਹਾ ਗਿਆ ਹੈ। ਅੰਨ ਨਾ ਖਾਇਆ ਸਾਤ ਗਵਾਇਆ, ਬਹੁਤ ਦੁੱਖ ਪਾਇਆ ਦੂਜਾ ਭਾਇਆ। ਗੁਰੂ ਜੀ ਇੱਥੇ ਉਹਨਾਂ ਲੋਕਾਂ ਦੀ ਗੱਲ ਕਰ ਰਹੇ ਨੇ ਜੋ ਧਾਰਮਿਕਤਾ ਦੇ ਨਾਮ ਤੇ ਬਿਨਾਂ ਸੋਚੇ ਸਮਝੇ ਖਾਣਾ ਪੀਣਾ ਛੱਡ ਦਿੰਦੇ ਨੇ, ਪਰ ਮਨ ਅੰਦਰ ਅਜੇ ਵੀ ਹੰਕਾਰ, ਮਾਇਆ ਜਾਂ ਦੂਜਾ ਭਾਵ ਰੱਖਦੇ ਨੇ। ਭੁੱਖੇ ਰਹਿਣ ਨਾਲ ਸਰੀਰ ਕਮਜ਼ੋਰ ਹੋ ਜਾਂਦਾ ਹੈ, ਪਰ ਅੰਦਰ ਦਾ ਹੰਕਾਰ ਜਾਂ ਮੋਹ ਨਹੀਂ ਮਰਦਾ। ਸੋ ਅਸਲ ਤਪੱਸਿਆ ਉਹ ਹੈ ਜੋ ਮਨ ਦੀ ਮੈਲ ਦੂਰ ਕਰੇ। ਵਰਤ ਨੇਮ ਸੁਚ ਸੰਜਮ ਪੂਜਾ, ਪਾਖੰਡ ਭਰਮ ਨਾ ਜਾਏ। ਅੰਤਰੋਹ ਕੁਸੁੱਧ ਮਾਇਆ ਮੋਹਿ ਬੇਧੇ, ਜਿਉ ਹਸਤੀ ਛਾਰ ਉਡਾਏ। ਜੇ ਕੋਈ ਇਨਸਾਨ ਵਰਤ ਰੱਖੇ ਜਾਂ ਦੇਵਤਿਆਂ ਦੀ ਪੂਜਾ ਕਰੇ, ਤਾਂ ਉਸਦੇ ਇਹ ਸਾਰੇ ਕਰਮ ਕੇਵਲ ਪਖੰਡ ਹੀ ਹਨ, ਕਿਉਂਕਿ ਇਸ ਨਾਲ ਮਨ ਦੀ ਭਟਕਣਾ ਦੂਰ ਨਹੀਂ ਹੁੰਦੀ। ਅਜਿਹਾ ਇਨਸਾਨ ਉਸ ਹਾਥੀ ਵਰਗਾ ਹੈ ਜੋ ਮਿੱਟੀ ਵਿੱਚ ਨਹਾਉਂਦਾ ਹੈ, ਪਰ ਫਿਰ ਧੂੜ ਆਪਣੇ ਉੱਤੇ ਹੀ ਸੁੱਟ ਲੈਂਦਾ ਹੈ। ਹੁਣ ਅਸੀਂ ਜਾਣਾਂਗੇ ਕਿ ਸਿੱਖ ਧਰਮ ਵਿੱਚ ਗੁਰੂ ਸਾਹਿਬਾਨ ਨੇ ਕਿਹੜਾ ਵਰਤ ਰੱਖਣ ਲਈ ਪ੍ਰੇਰਿਤ ਕੀਤਾ ਹੈ। ਸੱਚ ਵਰਤ ਸੰਤੋਖ ਤੀਰਥ, ਗਿਆਨ ਧਿਆਨ ਇਸਨਾਨ, ਦਇਆ ਦੇਵਤਾ ਖਿਮਾ ਜਪਮਾਲੀ, ਤੇ ਮਾਣਸ ਪ੍ਰਧਾਨ। ਗੁਰੂ ਜੀ ਕਹਿੰਦੇ ਨੇ ਕਿ ਸੱਚਾਈ ਨਾਲ ਜੀਵਨ ਜੀਣਾ ਹੀ ਅਸਲੀ ਵਰਤ ਹੈ। ਜੋ ਕੁਝ ਸਾਨੂੰ ਮਿਲਿਆ ਹੈ, ਉਸ ਵਿੱਚ ਸੰਤੁਸ਼ਟ ਰਹਿਣਾ ਹੀ ਅਸਲੀ ਤੀਰਥ ਹੈ। ਗਿਆਨ ਤੇ ਧਿਆਨ ਨਾਲ ਮਨ ਪਵਿੱਤਰ ਕਰਨਾ ਹੀ ਸੱਚਾ ਇਸ਼ਨਾਨ ਹੈ ਤੇ ਜਿਸ ਦੇ ਅੰਦਰ ਦਇਆ ਤੇ ਮਾਫ ਕਰਨ ਦੀ ਸਮਰੱਥਾ ਹੈ, ਉਹੀ ਇਨਸਾਨ ਸਭ ਤੋਂ ਉੱਚਾ ਹੈ। ਸੋ ਅਸੀਂ ਗੁਰੂ ਸਾਹਿਬਾਨ ਦੇ ਹੁਕਮਾਂ ਤੋਂ ਇਹੀ ਸਮਝਿਆ ਹੈ ਕਿ ਜੇ ਵਰਤ ਰੱਖਣਾ ਹੈ ਤਾਂ ਅੱਖਾਂ ਦਾ ਰੱਖਣਾ ਚਾਹੀਦਾ ਹੈ, ਭਾਵ ਕਿਸੇ ਨੂੰ ਬੁਰੀ ਨਜ਼ਰ ਨਾਲ ਜਾਂ ਵਾਸ਼ਨਾ ਵਾਲੀ ਨਜ਼ਰ ਨਾਲ ਨਹੀਂ ਦੇਖਣਾ ਚਾਹੀਦਾ। ਕੰਨਾਂ ਦਾ ਵਰਤ ਰੱਖਣਾ ਚਾਹੀਦਾ ਹੈ, ਜ਼ੁਬਾਨ ਦਾ ਵਰਤ ਰੱਖਣਾ ਚਾਹੀਦਾ ਹੈ, ਮਤਲਬ ਕਿਸੇ ਦੀ ਨਿੰਦਾ ਚੁਗਲੀ ਨਹੀਂ ਕਰਨੀ ਚਾਹੀਦੀ ਤੇ ਨਾ ਹੀ ਸੁਣਨੀ ਚਾਹੀਦੀ ਹੈ।